ਸਤਿ ਸ੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬੇਕਰੀ ਵਾਲੇ ਕੇਕ ਰਸ ਆਪਾਂ ਅੱਜ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਵਧੀਆ ਬਣਨਗੇ। ਉਸ ਦੇ ਲਈ ਇੱਥੇ ਮੈਂ 3 ਐਗ ਲੈ ਲਿੱਤੇ ਨੇ ਤੇ ਤਿੰਨੋਂ ਐਗ ਨੂੰ ਮੈਂ ਫੇਂਟ ਲਿੱਤਾ ਹੈ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਤਿੰਨਾਂ ਅੰਡਿਆਂ ਨੂੰ ਚੰਗੀ ਤਰ੍ਹਾਂ ਫੇਂਟ ਲੈਣਾ ਹੈ। ਮੈਂ ਵਿਸਕਰ ਨਾਲ ਇੱਥੇ ਇਹਨਾਂ ਨੂੰ ਫੇਂਟਿਆ ਤੇ ਦੇਖੋ, ਜਿਹੜੇ ਅੰਡੇ ਹੈਗੇ ਨੇ ਚੰਗੀ ਤਰ੍ਹਾਂ ਫੇਂਟੇ ਗਏ ਹੋਏ ਨੇ। ਤੇ ਹੁਣ ਆਪਾਂ ਇੱਕ ਕਟੋਰੀ ਸੈੱਟ ਕਰ ਲੈਣੀ ਹੈ। ਇਸੇ ਕਟੋਰੀ ਦੇ ਹਿਸਾਬ ਦੇ ਨਾਲ ਸਾਰਾ ਸਮਾਨ ਲਵਾਂਗੇ। ਇੱਥੇ ਮੈਂ ਅੱਧੀ ਕਟੋਰੀ ਪੀਸੀ ਹੋਈ ਚੀਨੀ ਲੈ ਲਿੱਤੀ ਹੈ ਤੇ ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਅੰਡਿਆਂ ਦੇ ਵਿੱਚ ਮਿਕਸ ਕਰ ਲੈਣਾ ਹੈ। ਤਕਰੀਬਨ ਇਸ ਨੂੰ 5 ਤੋਂ 6 ਮਿੰਟ ਤੱਕ ਲਗਾਤਾਰ ਇਸੇ ਤਰੀਕੇ ਦੇ ਨਾਲ ਹੀ ਫੇਂਟ ਲੈਣਾ ਹੈ। ਤੇ ਮੈਨੂੰ ਤਕਰੀਬਨ ਇੱਥੇ ਫੇਂਟਦੇ ਹੋਏ ਇਸ ਨੂੰ 5 ਤੋਂ 6 ਮਿੰਟ ਹੋ ਗਏ ਹੋਏ ਨੇ ਤੇ ਦੇਖੋ, ਇਸ ਦਾ ਕਲਰ ਜਿਹੜਾ ਹੈਗਾ ਅੱਗੇ ਨਾਲੋਂ ਲਾਈਟ ਹੋ ਚੁੱਕਾ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਬਾਕੀ ਦੇ ਇਨਗਰੀਡੀਐਂਟਸ ਵੀ ਪਾ ਲਵਾਂਗੇ। ਤੇ 2 ਮਿੰਟ ਪਹਿਲਾਂ ਇਸ ਨੂੰ ਹੋਰ ਚੰਗੀ ਤਰ੍ਹਾਂ ਫੇਂਟ ਲੈਣਾ ਹੈ। ਤੇ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਉਸੇ ਕਟੋਰੀ ਦੇ ਹਿਸਾਬ ਦੇ ਨਾਲ ਇੱਕ ਕਟੋਰੀ ਮੈਦੇ ਦੀ ਤੇ ਨਾਲ ਹੀ ਇਸ ਦੇ ਪਾਇਆ ਮੈਂ ਅੱਧੀ ਕਟੋਰੀ ਆਇਲ। ਤੁਸੀਂ ਇਸ ਦੀ ਜਗ੍ਹਾ ਤੇ ਦੇਸੀ ਘਿਓ ਵੀ ਪਾ ਸਕਦੇ ਹੋ। ਨਾਲ ਹੀ ਇੱਥੇ ਮੈਂ ਅੱਧਾ ਚਮਚ vanilaasense ਪਾਇਆ, ਇਹਨੂੰ ਸਕਿਪ ਨਾ ਕਰਿਓ। ਇਹ ਪਾਉਣ ਦੇ ਨਾਲ ਹੀ ਫਲੇਵਰ ਦਾ ਇਸ ਤਰ੍ਹਾਂ ਲੱਗਦਾ ਹੈ ਕੇਕ ਰਸ ਦਾ ਜਿਵੇਂ ਕਿ ਬੇਕਰੀ ਤੋਂ ਲਿਆਂਦੇ ਹੋਣ। ਤੇ ਨਾਲ ਹੀ ਇੱਥੇ ਮੈਂ ਬਿਲਕੁਲ ਥੋੜਾ ਜਿਹਾ ਯੈਲੋ ਫੂਡ ਕਲਰ ਵੀ ਪਾਇਆ ਹੈ ਤੇ ਨਾਲ ਹੀ ਇੱਥੇ ਮੈਂ 1 ਚਮਚ ਬੇਕਿੰਗ ਪਾਊਡਰ ਪਾਇਆ ਹੈ। ਬੇਕਿੰਗ ਸੋਡੇ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ, ਆਪਾਂ ਬੇਕਿੰਗ ਪਾਊਡਰ ਹੀ ਪਾਣਾ ਹੈ 1 ਚਮਚ ਇਸ ਦੇ ਵਿੱਚ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਫੇਂਟ ਲੈਣਾ ਹੈ। ਤੇ ਦੇਖੋ, ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਫੇਂਟੀਆਂ ਗਈਆਂ ਨੇ। ਕੰਸਿਸਟੈਂਸੀ ਦੇਖੋ ਇਹਦੀ ਕਿੰਨੀ ਵਧੀਆ ਹੈ।
ਆਪਾਂ ਇਸ ਤਰੀਕੇ ਨਾਲ ਇਸ ਨੂੰ ਚੈੱਕ ਕਰਨਾ ਹੈ, ਜਿਵੇਂ ਦੇਖੋ ਇਹ ਰਿਬਨ ਹੁੰਦਾ, ਉਸੇ ਤਰੀਕੇ ਦੇ ਨਾਲ ਇਹ ਬਾਉਲ ਦੇ ਵਿੱਚ ਗਿਰ ਰਿਹਾ ਹੈ। ਤੇ ਹੁਣ ਇੱਕ ਸਾਈਡ ਤੇ ਮੈਂ ਕੇਕ ਟਿਨ ਲੈ ਲਿੱਤਾ ਹੋਇਆ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਆਇਲ ਲਗਾ ਕੇ ਗਰੀਸ ਕਰ ਲਿੱਤਾ ਹੈ। ਤੇ ਹੁਣ ਇਸ ਤੇ ਆਪਾਂ ਇੱਕ ਪੇਪਰ ਲਗਾਵਾਂਗੇ। ਮੈਂ ਰੋਟੀ ਰੈਪ ਵਾਲਾ ਪੇਪਰ ਲਗਾਇਆ, ਤੁਸੀਂ ਬਟਰ ਪੇਪਰ ਜਾਂ ਫਿਰ ਕੋਈ ਵੀ ਪਲੇਨ ਪੇਪਰ ਇਸ ਤੇ ਲਗਾ ਸਕਦੇ ਹੋ। ਤੇ ਆਪਾਂ ਬਰਤਨ ਨੂੰ ਬਹੁਤ ਚੰਗੀ ਤਰ੍ਹਾਂ ਗਰੀਸ ਕਰਨਾ ਹੈ। ਤੇ ਹੁਣ ਜਿਹੜਾ ਸਾਰਾ ਕੇਕ ਰਸ ਵਾਲਾ ਬੈਟਰ ਹੈਗਾ ਆਪਾਂ ਇਸ ਦੇ ਵਿੱਚ ਪਾਵਾਂਗੇ। ਦੇਖੋ ਕਿੰਨਾ ਹੀ ਸਮੂਥ ਬੈਟਰ ਹੈਗਾ ਜਿਹੜਾ ਬਣ ਕੇ ਤਿਆਰ ਹੋਇਆ। ਤੇ ਸਾਰਾ ਬੈਟਰ ਜਿਹੜਾ ਹੈਗਾ ਮੈਂ ਕੇਕ ਟਿਨ ਦੇ ਵਿੱਚ ਪਾ ਲਿੱਤਾ ਹੋਇਆ। ਤੇ ਇੱਕ ਸਾਈਡ ਤੇ ਮੈਂ ਕੜਾਈ ਨੂੰ ਪ੍ਰੀਹੀਟ ਹੋਣ ਦੇ ਲਈ ਰੱਖ ਦਿੱਤਾ ਹੋਇਆ ਸੀ। ਮੀਡੀਅਮ ਫਲੇਮ ਦੇ ਉੱਪਰ ਮੈਂ ਕੜਾਈ ਨੂੰ ਦੇਖੋ ਪ੍ਰੀਹੀਟ ਹੋਣ ਲਈ 10 ਮਿੰਟ ਲਈ ਰੱਖਿਆ ਹੋਇਆ ਸੀ। ਇਸ ਦੇ ਵਿੱਚ ਨਮਕ ਜਾਂ ਪਾਣੀ ਬਿਲਕੁਲ ਵੀ ਨਹੀਂ ਪਾਣਾ ਤੇ ਜਿਹੜੀ ਕੜਾਈ ਲੈਣੀ ਹੈ ਆਪਾਂ ਉਹ ਵੀ ਭਾਰੇ ਤਲੇ ਦੀ ਲੈਣੀ ਹੈ। ਤੇ ਹੁਣ ਕੇਕ ਟਿਨ ਮੈਂ ਇਸ ਦੇ ਵਿੱਚ ਰੱਖ ਦਿੱਤਾ ਹੈ ਤੇ ਹੁਣ ਇਸ ਨੂੰ ਢੱਕ ਕੇ 40 ਤੋਂ 45 ਮਿੰਟ ਤੱਕ ਆਪਾਂ ਬੇਕ ਹੋਣ ਲਈ ਰੱਖਾਂਗੇ।
ਜਿਹੜੇ ਇਹ ਕੇਕ ਰਸ ਹੈਗੇ ਨੇ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣੇ ਨੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਦੇਖੋ, 45 ਮਿੰਟ ਹੋ ਗਏ ਹੋਏ ਨੇ ਤੇ ਜਿਹੜਾ ਕੇਕ ਹੈਗਾ ਕਿੰਨਾ ਹੀ ਜ਼ਿਆਦਾ ਵਧੀਆ ਫਲੱਫੀ ਹੋਇਆ। ਬਹੁਤ ਹੀ ਵਧੀਆ ਕੇਕ ਇਹ ਬਣਿਆ। ਇਸ ਤਰੀਕੇ ਨਾਲ ਆਪਾਂ ਟੂਥਪਿਕ ਲਗਾ ਕੇ ਚੈੱਕ ਕਰਾਂਗੇ। ਦੇਖੋ, ਟੂਥਪਿਕ ਬਿਲਕੁਲ ਕਲੀਨ ਹੈਗਾ, ਬਿਲਕੁਲ ਵੀ ਕੇਕ ਇਸ ਦੇ ਨਾਲ ਲੱਗਾ ਨਹੀਂ ਹੋਇਆ। ਇਹਦਾ ਮਤਲਬ ਕਿ ਇਹ ਅੰਦਰ ਤੱਕ ਚੰਗੀ ਤਰ੍ਹਾਂ ਬੇਕ ਹੋ ਚੁੱਕਾ ਹੈ। ਤੇ ਹੁਣ ਇਸ ਨੂੰ ਆਪਾਂ ਕੜਾਈ ਚੋਂ ਬਾਹਰ ਨਿਕਾਲ ਲਵਾਂਗੇ ਤੇ ਇਸ ਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ। ਤੇ ਜਦੋਂ ਇਹ ਹਲਕਾ ਜਿਹਾ ਠੰਡਾ ਹੋ ਜਾਏਗਾ ਤੇ ਇਸ ਨੂੰ ਇਸ ਤਰੀਕੇ ਨਾਲ ਆਪਾਂ ਡੀਮੋਲਡ ਕਰ ਲਵਾਂਗੇ ਪਲੇਟ ਦੇ ਉੱਪਰ। ਇਹ ਬੜੀ ਹੀ ਆਸਾਨੀ ਦੇ ਨਾਲ ਨਿਕਲ ਜਾਂਦਾ ਹੈ। ਤੇ ਹੁਣ ਜਿਹੜਾ ਪੇਪਰ ਹੈਗਾ ਇਹ ਵੀ ਉਤਾਰ ਲਵਾਂਗੇ। ਤੇ ਸਾਰਾ ਪੇਪਰ ਦੇਖੋ ਮੈਂ ਉਤਾਰ ਲਿੱਤਾ ਹੋਇਆ ਹੈ। ਬਹੁਤ ਹੀ ਸੌਫਟ ਜਿਹੜਾ ਇਹ ਕੇਕ ਹੈਗਾ ਬਣ ਕੇ ਤਿਆਰ ਹੋਇਆ। ਤੇ ਹੁਣ ਇਸ ਦੀ ਆਪਾਂ ਕਟਿੰਗ ਕਰ ਲੈਣੀ ਹੈ। ਤੁਸੀਂ ਇਸ ਦੀ ਕਟਿੰਗ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਜੇ ਤੁਸੀਂ ਛੋਟੇ ਪੀਸ ਪਸੰਦ ਕਰਦੇ ਹੋ ਤਾਂ ਇਸ ਦੇ ਛੋਟੇ ਪੀਸ ਕਰ ਲੈਣਾ, ਜੇ ਵੱਡੇ ਪੀਸ ਪਸੰਦ ਕਰਦੇ ਹੋ ਤਾਂ ਵੱਡੇ ਕਰ ਲੈਣਾ। ਦੇਖੋ ਕਿੰਨਾ ਜ਼ਿਆਦਾ ਫਲਫੀ, ਬਹੁਤ ਹੀ ਵਧੀਆ ਜਿਹੜਾ ਕੇਕ ਹੈਗਾ ਇਹ ਤਿਆਰ ਹੋਇਆ। ਤੇ ਸਾਰੇ ਹੀ ਹੁਣ ਇਸ ਦੇ ਮੈਂ ਪੀਸ ਕਰ ਲਵਾਂਗੀ। ਤੇ ਦੇਖੋ, ਮੈਂ ਇਸ ਤਰੀਕੇ ਨਾਲ ਕਟਿੰਗ ਕਰ ਰਹੀ ਹਾਂ, ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਕਟਿੰਗ ਕਰ ਲੈਣਾ। ਸਾਰੇ ਹੀ ਪੀਸ ਜਿਹੜੇ ਹੈਗੇ ਨੇ ਮੈਂ ਪਲੇਟ ਦੇ ਵਿੱਚ ਕੱਟ ਕੇ ਰੱਖ ਲਿੱਤੇ ਹੋਏ ਨੇ ਤੇ ਇੱਕ ਹੋਰ ਪਲੇਟ ਲੈ ਕੇ ਇਸ ਨੂੰ ਵੀ ਮੈਂ ਤੇਲ ਨਾਲ ਗਰੀਸ ਕਰ ਲਿੱਤਾ ਹੋਇਆ। ਤੇ ਹੁਣ ਇਸ ਤਰੀਕੇ ਨਾਲ ਜਿਹੜੇ ਕੇਕ ਹੈਗੇ ਨੇ ਆਪਾਂ ਰੱਖਾਂਗੇ ਇਸ ਦੇ ਵਿੱਚ ਤੇ ਇਹਨਾਂ ਨੂੰ ਹੁਣ ਆਪਾਂ ਹਲਕਾ ਜਿਹਾ ਕ੍ਰਿਸਪੀ ਕਰਾਂਗੇ, ਕਿਉਂਕਿ ਜਿਹੜੇ ਕੇਕ ਰਸ ਹੈਗੇ ਨੇ ਉਹ ਹਲਕੇ ਜਿਹੇ ਕ੍ਰਿਸਪੀ ਹੁੰਦੇ ਨੇ। ਤੇ ਪਲੇਟ ਦੇ ਵਿੱਚ ਮੈਂ ਰੱਖ ਲਿੱਤੇ ਨੇ ਤੇ ਕੜਾਈ ਨੂੰ ਦੁਬਾਰਾ ਤੋਂ ਮੈਂ 10 ਮਿੰਟ ਲਈ ਪ੍ਰੀਹੀਟ ਕਰ ਲਿਆ ਸੀ। ਹੁਣ ਇਹ ਪਲੇਟ ਆਪਾਂ ਇਸ ਤੇ ਰੱਖਾਂਗੇ। ਕੜਾਈ ਦੇ ਵਿੱਚ ਜਿਹੜਾ ਸਟੈਂਡ ਹੈਗਾ ਇਸ ਤੇ ਆਪਾਂ ਇਹ ਪਲੇਟ ਰੱਖਾਂਗੇ ਤੇ ਹੁਣ ਇਸ ਨੂੰ ਢੱਕ ਕੇ ਆਪਾਂ ਪਹਿਲਾਂ 20 ਮਿੰਟ ਲਈ ਬੇਕ ਕਰਾਂਗੇ। ਵਿੱਚੋਂ ਦੀ ਇਸ ਨੂੰ ਬਿਲਕੁਲ ਵੀ ਨਹੀਂ ਖੋਲ੍ਹਣਾ। ਜਿਵੇਂ ਕੇਕ ਰਸ ਬਾਹਰੋਂ ਦੀ ਹਲਕੇ ਜਿਹੇ ਕ੍ਰਿਸਪੀ ਹੁੰਦੇ ਨੇ, ਅੰਦਰੋਂ ਨਰਮ ਹੁੰਦੇ ਨੇ, ਸੇਮ ਉਸੇ ਤਰੀਕੇ ਦੇ ਹੀ ਬਣਨਗੇ। 20 ਮਿੰਟ ਹੋ ਗਏ ਹੋਏ ਨੇ ਤੇ ਹੁਣ ਇਹਨਾਂ ਨੂੰ ਚੈੱਕ ਕਰ ਲੈਂਦੇ ਹਾਂ। ਦੇਖੋ, ਇਸ ਤਰੀਕੇ ਨਾਲ ਚੈੱਕ ਕਰਾਂਗੇ। ਦੇਖੋ, ਇਹਦੀ ਇੱਕ ਸਾਈਡ ਬਰਾਊਨ ਹੋ ਚੁੱਕੀ ਹੈ। ਇਹਦਾ ਮਤਲਬ ਕਿ ਸਾਰੇ ਹੀ ਜਿਹੜੇ ਕੇਕ ਹੈਗੇ ਨੇ ਇੱਕ ਸਾਈਡ ਤੋਂ ਬਰਾਊਨ ਹੋ ਚੁੱਕੇ ਹੋਏ ਨੇ ਤੇ ਇਹਨਾਂ ਦੀ ਸਾਈਡ ਆਪਾਂ ਪਰਤਾ ਦੇਣੀ ਹੈ। ਦੇਖੋ, ਇਹ ਵਾਲਾ ਪੀਸ ਵੀ ਬੇਕ ਹੋ ਚੁੱਕਾ ਹੈ ਤੇ ਸਾਰੇ ਕੇਕ ਰਸ ਦੀ ਮੈਂ ਸਾਈਡ ਪਰਤਾ ਦਿੱਤੀ ਹੈ ਤਾਂ ਜੋ ਦੂਜੀ ਸਾਈਡ ਤੋਂ ਵੀ ਇਹ ਚੰਗੀ ਤਰ੍ਹਾਂ ਬੇਕ ਹੋ ਜਾਣ। ਹੁਣ ਇਹਨਾਂ ਨੂੰ ਵੀ ਆਪਾਂ 20 ਮਿੰਟ ਤੱਕ ਇਸੇ ਤਰੀਕੇ ਨਾਲ ਢੱਕ ਕੇ ਬੇਕ ਕਰਾਂਗੇ ਤੇ 20 ਮਿੰਟ ਹੋ ਗਏ ਹੋਏ ਨੇ ਤੇ ਖੋਲ੍ਹ ਕੇ ਇਹਨਾਂ ਨੂੰ ਚੈੱਕ ਕਰਦੇ ਹਾਂ।
ਕੇਕ ਰਸ ਬਿਲਕੁਲ ਇਸ ਤਰ੍ਹਾਂ ਲੱਗ ਰਹੇ ਨੇ ਜਿਵੇਂ ਬੇਕਰੀ ਚੋਂ ਲੈ ਕੇ ਆਂਦੇ ਹੋਣ। ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਸਵਾਦ ਇਹ ਕੇਕ ਰਸ ਬਣੇ ਨੇ। ਦੇਖੋ, ਦੂਸਰੀ ਸਾਈਡ ਤੋਂ ਵੀ ਇਹ ਚੰਗੀ ਤਰ੍ਹਾਂ ਬੇਕ ਹੋ ਚੁੱਕੇ ਹੋਏ ਨੇ। ਇਹ ਜਿਹੜੇ ਕੇਕ ਰਸ ਹੈਗੇ ਨੇ, ਇਹਨਾਂ ਨੂੰ ਤੁਸੀਂ 4 ਦਿਨ ਲਈ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ, ਪਰ ਉਸ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਪਹਿਲਾਂ ਥੋੜ੍ਹੇ ਜਿਹੇ ਠੰਡੇ ਕਰਨਾ। ਤੇ ਦੇਖੋ, ਕੇਕ ਰਸ ਸਾਰੇ ਹੀ ਮੈਂ ਪਲੇਟ ਦੇ ਵਿੱਚ ਨਿਕਾਲ ਲਿੱਤੇ ਨੇ। ਜਿਵੇਂ ਇਹ ਹਲਕੇ ਜਿਹੇ ਠੰਡੇ ਹੋਏ ਤੇ ਕ੍ਰਿਸਪੀ ਹੋ ਗਏ ਨੇ ਬਾਹਰੋਂ ਦੀ। ਬਹੁਤ ਹੀ ਜ਼ਿਆਦਾ ਵਧੀਆ ਦੇਖੋ ਕੇਕ ਰਸ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਚੁੱਕੇ ਨੇ।